ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਦਾ ਸਭ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ
ਕਲਾ ਚ ਰੱਖੇ।
ਕਲਾ 'ਚ ਰੱਖੇ।
ਲੋ ਜੀ, ਤੁਹਾਡਾ ਸਾਰਿਆਂ ਦਾ welcome ਕਰਦੇ ਹਾਂ ਆਪਣੇ ਚੈਨਲ ਦੇ ਉੱਤੇ
Sanjha Punjab.
Sanjhe Punjab
ਸਾਂਝੇ ਪੰਜਾਬ ਤੇ। ਅੱਜ ਫੇਰ ਆਪਾਂ ਵੇਖਣ ਵਾਲੇ ਹਾਂ ਇੱਕ ਦਫਾ ਫੇਰ ਰਮਤਾ
ਮੇਮਾਂ ਵਿੱਚ।
ਵਿੱਚ।
ਰਮਤਾ ਮੇਮਾ ਵਿੱਚ।
ਹਾਂ, ਰਮਤਾ ਵਿਚਾਰਾ ਨਾ ਅੱਜ ਮੇਮਾ ਹੀ ਫਸ ਗਿਆ।
ਹਾਂਜੀ।
ਉਹ ਤੇਰੀ ਖੈਰ, ਰਮਤਾ ਕਿਤੇ ਨਾ ਕਿਤੇ ਫਸਿਆ ਹੀ ਰਹਿੰਦਾ।
ਫਸਿਆ ਹੀ ਰਹਿੰਦਾ ਏ ਹਰ ਵੀਡੀਓ ਦੇ ਵਿੱਚ।
ਮੈਨੂੰ ਰਮਤਾ ਜੀ ਨੇ ਜਿੰਨੀ ਵੀ ਜ਼ਿੰਦਗੀ ਲੰਘਾਈ, ਮੇਰੇ ਖਿਆਲ ਨਾਲ ਫਸ ਫਸਾ ਕੇ ਲੰਘਾਈ ਹੈ।
ਹੂੰ।
ਲੇਕਿਨ ਇਹਨਾਂ ਦੀ ਜ਼ਿੰਦਗੀ ਤੇ ਜਿਹੜੀ ਹੈ ਕਮੈਂਟਰੀ, ਜਿਹੜੀ ਹੈ ਆਪਣੀ ਗੱਲਬਾਤ ਕਰਦੇ ਨੇ, ਜਿਹੜੀ ਨਜ਼ਮ ਪੇਸ਼ ਕਰਦੇ ਨੇ, ਬਹੁਤ ਹੀ ਅਮੇਜ਼ਿੰਗ ਹੁੰਦੀ ਹੈ ਤੇ ਬਹੁਤ ਹਾਸੀਆਂ ਖੇਡੀਆਂ ਹੁੰਦੀਆਂ ਨੇ ਵਿੱਚ।
ਨਜ਼ਮ।
ਬਿਲਕੁਲ।
ਤੇ ਅੱਜ ਰਮਤਾ ਫਸਿਆ ਮੇਮਾ ਦੇ ਵਿੱਚ, ਇਹਨਾਂ ਨੂੰ ਆਪਾਂ ਕੱਢਦੇ ਹਾਂ ਮੇਮਾ ਦੇ ਵਿੱਚੋਂ। ਪਹਿਲੇ ਆਪਾਂ ਵੀਡੀਓ ਵੇਖਦੇ ਹਾਂ, ਫਿਰ ਕਰਦੇ ਹਾਂ ਗੱਲਬਾਤ।
ਆਹਾ। ਲਓ ਜੀ, ਨਜ਼ਮ ਅਰਜ਼ ਕਰ ਰਹੇ ਹਾਂ ਰਮਤਾ ਮੇਮਾਂ ਵਿੱਚ। ਇਹਦੇ ਚ ਲੰਡਨ ਦੀਆਂ ਗਲੀਆਂ ਦੇ ਹਾਲਾਤ ਤੇ ਉੱਥੋਂ ਦਾ ਵਾਤਾਵਰਨ ਪੇਸ਼ ਕਰ ਰਹੇ ਹਾਂ। ਹੱਥ ਰੱਖ ਲੋ ਆਪਣੇ ਦਿਲਾਂ ਤੇ, ਹੱਥ ਰੱਖ ਲੋ ਆਪਣੇ ਦਿਲਾਂ ਤੇ, ਵਿਆਹੇ ਤੇ ਕੁਆਰੇ,
ਰੱਖ ਲਿਆ ਜੀ।
ਵਿਆਹੇ ਤੇ ਕੁਵਾਰੇ ਦੋਵੇਂ।
ਮੈਂ ਦੱਸਣ ਲੱਗਾ ਗੋਰੀਆਂ ਮੇਮਾਂ ਦੇ ਨਜ਼ਾਰੇ।
ਹਾਂਜੀ।
ਰੰਨਾਂ ਦੀ ਗਿਣਤੀ ਜ਼ਿਆਦਾ ਤੇ ਮਰਦਾਂ ਦਾ ਘਾਟਾ, ਲੰਡਨ ਵਿੱਚ ਮੇਮਾਂ ਸਸਤੀਆਂ ਤੇ ਮਹਿੰਗਾ ਆਟਾ।
ਹੂੰ।
ਕਿਆ ਬਾਤ!
ਯਾਰੋ ਜੰਮਣਾ ਇੰਗਲੈਂਡ ਦਾ ਸਭ ਦੁਨੀਆ ਆਂਦੀ, ਯਾਰੋ ਜੰਮਣਾ ਇੰਗਲੈਂਡ ਦਾ ਸਭ ਦੁਨੀਆ ਆਂਦੀ, ਜੇ ਮੈਂ ਵੀ ਉੱਥੇ ਜੰਮਦਾ ਹੋ ਜਾਂਦੀ ਜਾਂਦੀ। ਇੱਥੇ ਤਾਂ ਵਿਆਹ ਕਰਾਉਣ ਨੂੰ ਤੀਵੀਂ ਨਾ ਲੱਭੇ।
ਨਹੀਂ, ਰਮਤਾ ਕੀ ਕਹਿੰਦਾ? ਕਹਿੰਦਾ ਕੁਵਾਰੇ ਤੇ ਜਿਹੜੇ ਵਿਆਹੇ ਨੇ ਉਹ ਦਿਲ ਤੇ ਰੱਖ ਲਓ ਹੱਥ, ਤੇ
ਜਿਹੜਾ
ਮੈਂ ਦੱਸਣ ਲੱਗਾ ਮੇਮਾ ਦੇ ਬਾਰੇ।
ਮੈਂ ਦੱਸਣ ਲੱਗਾ ਮੇਮਾਂ ਦੇ ਬਾਰੇ ਚ।
ਕਹਿੰਦਾ ਬੁੱਢੀਆਂ ਉੱਥੇ ਸਸਤੀਆਂ ਤੇ ਮਹਿੰਗਾ ਏ ਆਟਾ। ਲੇਕਿਨ ਇਸ ਗੱਲ ਤੇ ਰਹਿ ਨਾ ਜਾਣਾ, ਅੱਜ ਦਾ ਦੌਰ ਬੜਾ ਚੇਂਜ ਏ।
ਮਹਿੰਗਾ ਆ।
ਅੱਜ ਦੇ ਦੌਰ 'ਚ ਬਹੁਤ ਮਹਿੰਗਾਈ ਏ ਹਰ ਜਗ੍ਹਾ ਤੇ, ਹਰ ਮੁਲਕ ਦੇ ਵਿੱਚ ਹੀ, ਤੇ ਸਭ ਕੁਛ ਹੀ ਮਹਿੰਗਾ ਹੈ।
ਹਾਂਜੀ, ਇੱਥੇ ਦਾ ਮਤਲਬ ਹੈ ਲੁਧਿਆਣਾ
ਇੱਥੇ ਦਾ ਲਿਆਣਾ,
ਲੁਧਿਆਣਾ
ਤੇ ਉੱਥੇ ਦਾ ਮਤਲਬ ਹੈ ਇੰਗਲੈਂਡ।
ਉੱਥੇ ਦਾ ਮਤਲਬ ਹੈ ਇੰਗਲੈਂਡ।
ਇੱਥੇ ਤਾਂ ਵਿਆਹ ਕਰਾਉਣ ਨੂੰ ਤੀਵੀਂ ਨਾ ਲੱਭੇ, ਉਥੇ ਮੇਮਾਂ ਹੀ ਮੇਮਾਂ ਫਿਰਦੀਆਂ ਸਨ ਸੱਜੇ ਖੱਬੇ।
ਜੀ ਨਾ ਟੀਵੀ ਨਾ ਲੱਭੇ।
ਇੱਥੇ ਤਾਂ ਕਾਲੇ ਬੰਦੇ ਦੀ ਕੋਈ ਕਦਰ ਨਾ ਪਾਉਂਦੀ, ਉਥੇ ਕਾਲੇ ਪਿੱਛੇ ਹਰ ਮਨੇਮ ਰਹਿ ਗੇੜੇ ਲਾਉਂਦੀ।
ਹਾਂ,
ਆਪਣੀ ਉੱਥੇ ਚੰਗੀ ਮਾਰਕੀਟ ਹੈ।
ਆਪਣੀ ਉੱਥੇ ਨਹੀਂ, ਰਮਤਾ ਮੇਰੇ ਨਾਲ ਵਰਗਾ ਨਾ, ਕਾਲੇ ਰੰਗ ਵਾਲਾ, ਕਹਿੰਦਾ ਆਪਣੀ ਮਾਰਕੀਟ ਉੱਥੇ ਚੰਗੀ ਭਲੀ ਹੈ।
ਚੰਗੀ ਹੈ, ਕਹਿੰਦਾ ਕਾਲਿਆਂ ਲਈ ਵਾਹਵਾ ਮਾਰਕੀਟ ਹੈ ਉੱਥੇ, ਇੱਥੇ ਕਾਲਿਆਂ ਨੂੰ ਕੋਈ ਮੂੰਹ ਨਹੀਂ ਲਾਉਂਦਾ।
ਮਾਰਕੀਟ ਉੱਥੇ ਵਧੀਆ ਹੈ, ਇੱਥੇ ਕੋਈ ਨਹੀਂ ਮੂੰਹ ਲਾਉਂਦਾ ਭਾਈ ਕਾਲਿਆਂ ਨੂੰ।
ਤੇ ਪਿਕਾਡਲੀ ਦੇ ਚੌਂਕ ਦਾ ਉਹ ਭੀੜ ਭੜੱਕਾ, ਨਾਲੇ ਕਹਿ ਜਾਂਦੀਆਂ ਸੌਰੀ ਦਾ, ਨਾਲੇ ਮਾਰਨ ਧੱਕਾ।
ਸੋਰੀ ਦਾ।
ਮਸ਼ਹੂਰ ਟਫਲਗਰ ਸਕੁਆਇਰ ਕਬੂਤਰਾਂ ਵਾਲਾ ਫੁਹਾਰਾ, ਫਾ ਲੈਣ ਕਬੂਤਰ ਵਾਂਗ ਜੇ ਕੋਈ ਫਸ ਜਾਏ ਵਿਚਾਰਾ। ਤੇ ਯਾਰੋ ਸੋਹੋ ਰੋਡ ਦੀ ਤਾਂ ਲੀਲਾ ਨਿਆਰੀ, ਜਿੱਥੇ ਹੋਵਣ ਨੰਗੇ ਨਾਚ ਰਾਤ ਪਰ ਸਾਰੀ ਸਾਰੀ।
ਹੂੰ।
ਲੈਸਟਰ ਸਕੁਆਇਰ ਇੱਕ ਬਾਰ ਵਿੱਚ ਮੈਂ ਬਹਿ ਗਿਆ ਜਾ ਕੇ, ਇੱਕ ਗੋਰੀ ਮੇਮ ਨੇ ਤੱਕਿਆ ਮੈਨੂੰ ਮਸਕਾ ਕੇ। ਮੈਨੂੰ ਸੈਨਤ ਨਾਲ ਬੁਲਾ ਲਿਆ ਉਸ ਹੈਲੋ ਕਹਿ ਕੇ, ਮੈਂ ਹੈਲੋ ਕਿਹਾ ਤੇ ਬਹਿ ਗਈ ਮੇਰੇ ਨਾਲ ਉਹ ਖਹਿ ਕੇ। ਮੈਂ ਉਹਦੀ ਕਰਾਂ ਤਾਰੀਫ ਤੇ ਉਹ ਮੇਰੀ ਕਰਦੀ, ਮੈਂ ਗੋਰੇ ਰੰਗ ਤੇ ਲੱਟੂ ਉਹ ਕਾਲੇ ਤੇ ਮਰਦੀ।
ਉਹ ਕਾਲੇ ਤੇ ਮਰਦੇ।
ਉਹ ਬਹਿਕ ਗਈ ਘੁੱਟ ਪੀ ਕੇ ਮੇਰੇ ਪਿੱਛੇ ਹੀ ਪੈ ਗਈ। ਉਹ ਬਹਿਕ ਗਈ ਘੁੱਟ ਪੀ ਕੇ ਮੇਰੇ ਪਿੱਛੇ ਹੀ ਪੈ ਗਈ, ਮਨ ਧੱਕੋ ਜੋਰੀ ਖਿੱਚ ਕੇ ਘਰ ਆਪਣੇ ਲੈ ਗਈ।
ਹੂੰ।
ਲੈ ਆਈ ਮੈਨੂੰ ਹੈਮਸਟੀਡ ਉਹ ਕਾਰ ਚ ਬਹਾ ਕੇ, ਘਰ ਵੜਦੇ ਅੰਮਾ ਟਪਕ ਪਈ ਉਹਦੀ ਬਾਹਰੋਂ ਆ ਕੇ। ਬੁੱਢੜੀ ਵੀ ਨਸ਼ੇ 'ਚ ਗੁੱਟ ਸੀ ਆਈ ਘੁੱਟ ਲਾ ਕੇ, ਮੈਂ ਸਹਿਮ ਗਿਆ ਉਸ ਤੱਕਿਆ ਜਦ ਨਜ਼ਰ ਮਿਲਾ ਕੇ। ਮੁੱਦਾ ਕੀਮਾ ਵੀ ਹੋ ਗਈ ਯਾਰਾਂ ਤੇ ਲੱਟੂ, ਮੁੱਦਾ ਕੀਮਾ ਵੀ ਹੋ ਗਈ ਯਾਰਾਂ ਤੇ ਲੱਟੂ।
ਯਾਰ ਮੰਮੀ ਵੀ ਹੋ ਗਈ ਯਾਰਾਂ ਦੇ ਲੱਟੂ।
ਮਾਵਾਂ ਧੀਆਂ ਵਿੱਚ ਫਸ ਗਿਆ ਮੈਂ ਮਾੜਾ ਟੱਟੂ। ਮੈਂ ਵੇਖਣ ਆਇਆ ਧੀ ਨੂੰ ਗਲ ਅੰਮਾ ਪੈ ਗਈ, ਅਗਲੀ ਪਿਛਲੀ ਜੋ ਪੀਤੀ ਸੀ ਮੇਰੀ ਸਾਰੀ ਲੈ ਗਈ।
ਲੈ ਗਈ।
ਮੈਂ ਹੱਥ ਜੋੜ ਕੇ ਮਾਤਾ ਜੀ ਹਾਂ ਦਾਸ ਤੁਮਾਰਾ, ਮਾਤਾ ਜੀ ਕਹਿੰਦੇ ਸਾਰੇ ਉਹਦਾ ਚੜ ਗਿਆ ਪਾਰਾ। ਗੁੱਸੇ ਵਿੱਚ ਆ ਕੇ ਲਾਲ ਉਹਦੀਆਂ ਹੋ ਗਈਆਂ ਅੱਖਾਂ, ਤੇ ਇੱਕੇ ਸਾਹ ਵਿੱਚ ਕੱਢ ਗਈ ਉਹ ਗਾਲਾਂ ਲੱਖਾਂ। ਜਦ ਗਾਲਾਂ ਮੁੱਕੀਆਂ ਫਿਰ ਉਹਨੇ ਲਾ ਲਈ ਗੁਰਗਾਬੀ, ਤੇ ਤੰਬਾ ਚੁੱਕ ਮੈਂ ਨਸਿਆ ਘਰ ਬੜੀ ਸ਼ਤਾਬੀ।
ਗੁਰਗਾਬੀ।
ਨਿਕਲੇ ਯਾਰਾਂ ਦੀ ਗਲੀ ਚੋਂ, ਨਿਕਲੇ ਯਾਰਾਂ ਦੀ ਗਲੀ ਚੋਂ ਅਸੀਂ ਜੁੱਤੀਆਂ ਖਾ ਕੇ, ਪਰ ਰਮਤਾ ਮਾਰੇ ਸ਼ੇਖੀਆਂ ਲੁਧਿਆਣੇ ਆ ਕੇ, ਪਰ ਰਮਤਾ ਮਾਰੇ ਸ਼ੇਖੀਆਂ ਲੁਧਿਆਣੇ ਆ ਕੇ, ਪਰ ਰਮਤਾ ਮਾਰੇ ਸ਼ੇਖੀਆਂ ਲੁਧਿਆਣੇ ਆ ਕੇ।
ਅਰੇ ਸ਼ੇਖ।
ਅੱਛਾ, ਸ਼ੇਖੀਆਂ ਮਤਲਬ ਸ਼ੋਖੀਆਂ।
ਸੀਟੀਆਂ ਸੀਟੀਆਂ।
ਸ਼ੋਖੀਆਂ।
ਹਾਂ, ਸ਼ੋਖੀਆਂ
ਅੱਛਾ,
ਹਾਂ।
ਆਪਾਂ ਬੋਲ ਲੈਂਦੇ ਹਾਂ ਨਾ ਉਹਨੂੰ।
ਮੈਂ ਸਮਝਿਆ ਸੀਟੀਆਂ।
ਨਹੀਂ ਨਹੀਂ ਨਹੀਂ, ਸ਼ੌਕੀ ਹੁੰਦੇ ਮਤਲਬ ਕਿ ਜਿਵੇਂ ਹੁਣ ਬੰਦਾ ਕੋਈ ਬਾਹਰੋਂ ਚੱਲ ਜਾਂਦਾ ਬਾਹਰ ਵਾਲੇ ਦੇਸ਼ 'ਚੋਂ ਤੇ ਆ
ਨਹੀਂ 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 ਨਹੀਂ। ਅੱਛਾ, ਉਹ
ਹਾਂ,
ਕੇ ਕਹਿੰਦਾ ਨਹੀਂ ਯਾਰ ਮੈਂ ਕੈਨੇਡਾ ਗਿਆ, ਯੂਕੇ ਗਿਆ, ਮੈਂ ਉੱਥੇ ਐਵੇਂ ਹੋ ਗਿਆ ਫਲਾਣਾ।
ਬਿਲਕੁਲ।
ਉੱਥੇ ਭਾਵੇਂ ਜ਼ਲੀਲ ਹੋਇਆ ਹੋਏ ਰਮਤੇ ਵਾਂਗੂ।
ਉੱਥੇ ਭਾਵੇਂ ਹਾਂ।
ਹਾਂ, ਜਿੱਦਾਂ ਹੁਣ ਇਹਨਾਂ ਨਾਲ ਕਿੰਨੀ ਬੁਰੀ ਹੋਈ, ਮੈਂ ਉਹ ਵਿੱਚ ਫਸ ਕੇ ਜਿਹੜੀ ਹੋਈ ਇਹਨਾਂ ਨਾਲ, ਤੇ ਇੱਥੇ ਆਣ ਕੇ ਛੇਟੀਆਂ ਮਾਰੇ ਜੀ ਹੈ।
ਤੇ ਉੱਥੇ ਹੁਣ ਜਿੱਥੇ ਯਾਰ ਬੇਲੀ 'ਚ ਬੈਠਾ ਹੁੰਦਾ, ਯਾਰ ਅਸੀਂ ਇੰਗਲੈਂਡ ਗਏ, ਉੱਥੇ ਤਾਂ ਮੈਨੂੰ ਬੀਬੀਆਂ ਹੀ ਬੜੀਆਂ ਮਿਲ ਗਈਆਂ, ਮੇਰੇ ਨਾਲ ਪ੍ਰੋਟੋਕੋਲ ਹੀ
ਹਾਂ, ਬਿਲਕੁਲ।
ਮੈਂ
ਬੜਾ ਸੀਗਾ।
ਬਹੁਤ ਵੈਸੇ ਲੋਕ ਏਦਾਂ।
ਡੇਲੀ ਰਾਤ ਬੀਬੀਆਂ ਦੇ ਵਿੱਚ ਹੀ ਹੁੰਦਾ ਸੀ।
ਹਾਂ।
ਇਹ ਨਹੀਂ ਪਤਾ ਕੁੱਤੇ ਖਾਣੀ ਹੁੰਦੀ ਸੀ ਹੈ।
ਅੱਛਾ, ਉਹ ਨਾ ਆਪਣਾ ਉਹਨੂੰ ਆਪਣੇ ਘਰ ਲੈ ਗਈ। ਉਹ ਮੇਮ ਤੇ ਹੈਗੀ ਹੈਗੀ ਸੀ, ਜਿਹੜੀ ਮਾਂ ਸੀ ਉਹ ਵੀ ਉਹਦੇ ਪਿੱਛੇ ਪੈ ਗਈ, ਉਹ ਵੀ
ਉਹ ਵੀ ਪੀ ਕੇ ਆਈ ਹੋਈ ਸੀਗੀ।
ਉਹਦੇ ਪਿੱਛੇ।
ਉਹਦੇ ਪਿੱਛੇ ਪੈ ਗਈ। ਕਹਿੰਦਾ ਜਦੋਂ ਉਹਨੂੰ ਮੈਂ ਬੋਲਿਆ ਨਾ ਮਾਂ ਜੀ,
ਉਹ ਵੀ ਅਗਲੀ ਪੀ ਕੇ ਆਈ ਹੋਈ ਸੀਗੀ।
ਹੂੰ।
ਠੀਕ ਹੈ, ਉਹਨੇ ਫਿਰ ਮੈਨੂੰ ਕੱਢੀਆਂ ਲੱਖੋਂ ਗਾਲਾਂ।
ਇੱਕੋ ਹੀ ਸਾਹ ਦੇ ਵਿੱਚ।
ਉਹ ਵੀ ਇੱਕੋ ਸਾਹ ਵਿੱਚ। ਕਮਾਲ, ਵਧੀਆ ਜਿਹੜੀ ਆਪਣੀ ਵੈਸੇ।
ਅੱਛਾ, ਇਸ ਤਰ੍ਹਾਂ ਹੀ ਹੁੰਦਾ ਹੈ, ਇਹ ਜਿਹੜੇ ਪਰਦੇਸੀ ਵੀਰੇ ਹੁੰਦੇ ਨੇ ਨਾ, ਉਹ ਆਪਣਾ ਜਦੋਂ ਵੀ ਆਪਣੇ ਦੇਸ਼ ਆਉਂਦੇ ਨੇ, ਚੜ੍ਹਦੇ ਵਾਲੇ ਲਾ ਲਓ ਜਾਂ ਲਹਿੰਦੇ ਵਾਲੇ ਲਾ ਲਓ, ਤੇ ਇੱਥੇ ਆ ਕੇ ਬੜੀਆਂ ਗੱਲਾਂ ਬਾਤਾਂ ਸੁਣਾਉਂਦੇ ਨੇ ਕਿ ਅਸੀਂ ਉੱਥੇ ਇਸ ਤਰ੍ਹਾਂ, ਸਾਡੀ ਲਗਜ਼ਰੀ ਲਾਈਫ, ਅੱਗੇ ਪਿੱਛੇ ਮੇਮਾ ਹੀ ਮੇਮਾ, ਤੇ ਉੱਥੇ ਭਾਵੇਂ ਧੱਕੇ ਖਾ ਰਹੇ ਹੋਣ।
ਹਾਂ, ਬਿਲਕੁਲ। ਬਹੁਤ ਲੋਕ ਵੈਸੇ ਏਦਾਂ ਹੁੰਦੇ ਆ ਨਾ।
ਉੱਥੇ ਭਾਵੇਂ ਮੇਮਾਂ ਦੀਆਂ ਕੀ ਕਹਿੰਦੇ ਨੇ ਪੋਚੀਆਂ ਸਵੇਰ ਸ਼ਾਮ
ਬਿਲਕੁਲ ਏਦਾਂ ਹੀ।
ਉਹ ਇੱਥੇ
ਲਾਉਂਦੇ ਹੋਣ, ਗੱਡੀਆਂ ਸਾਫ਼ ਕਰਦੇ ਹੋਣ।
ਹਾਂ, ਏਦਾਂ ਹੀ।
ਆਪਾਂ ਅਕਸਰ ਮੂਵੀਆਂ ਦੇਖਦੇ ਆ ਨਾ, ਤੇ ਉਹ ਉੱਥੇ ਭਾਵੇਂ ਮਜ਼ਦੂਰੀ ਕਰਦੇ ਹੋਣ, ਇੱਥੇ
ਹਾਂ ਤੇ ਬਿਲਕੁਲ।
ਬਿਲਕੁਲ।
ਆ ਕੇ ਉਹਨਾਂ ਨੇ ਐਵੇਂ ਅਫਸਰ ਬਣਿਆ ਹੋਣਾ, ਉਹਨਾਂ ਨੇ ਕਹਿਣਾ ਨਾ ਜੀ ਨਾ, ਆਪਾਂ ਤੇ ਉੱਥੇ ਕਰੀਦੇ ਕੋਈ ਆਪਣੇ ਬਿਜ਼ਨਸ ਹੀ ਬੜੇ ਨੇ, ਬੜੇ ਬਿਜ਼ਨਸ ਚੱਲਦੇ
ਹਾਂ,
ਤੇ ਕਾਕੇ ਮੋਸਟਲੀ ਐਵੇਂ ਹੀ ਹੁੰਦਾ ਵਾ ਕਿ ਉਹ
ਨੇ ਆਪਣੇ।
ਬਹੁਤ ਏਦਾਂ ਹੁੰਦਾ ਵਾ।
ਹਾਂ ਬਾਹਰ ਜਿਹੜਾ ਵੀ ਜਾ ਕੇ ਆ ਜਾਂਦਾ ਉਧਰੋਂ, ਭਾਵੇਂ ਮਤਲਬ ਕਿ ਮਜ਼ਦੂਰੀ ਕਰਦਾ ਹੋਵੇ, ਇੱਧਰ ਆਏਗਾ ਆਉਂਦਿਆਂ ਸਾਰ ਨਵੀਂ ਗੱਡੀ ਜਾਂ ਭਾਵੇਂ ਕੁਛ ਵੀ ਨਾ ਹੋਵੇ,
ਬਿਲਕੁਲ।
ਦੇਖੋ ਜੀ, ਨਹੀਂ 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 ਨਹੀਂ,
ਇਹ ਚੀਜ਼ਾਂ ਸਿਰਫ ਵਿਖਾਉਣ ਵਾਸਤੇ, ਕਿਸੇ ਨੂੰ ਵਿਖਾਉਣ ਵਾਸਤੇ।
ਬਸ।
ਵਿਖਾਉਣ ਵਾਸਤੇ ਨਹੀਂ ਹੁੰਦਾ, ਮੈਂ ਤੁਹਾਨੂੰ ਦੱਸ ਦਿੰਦਾ। ਉੱਥੇ ਜਿਹੜਾ ਹੈ ਨਾ, ਜਿਹੜਾ ਵੀ ਬੰਦਾ ਐਫਰਟ ਕਰਦਾ ਹੈ ਨਾ, ਉਹਨੂੰ ਇੱਕ ਉਹਦੀ ਅੱਛੀ ਹੈਂਡਸਮ ਅਮਾਉਂਟ ਮਿਲਦੀ ਹੈ, ਜਿਹੜੀ ਆਪਣੇ ਚੜ੍ਹਦੇ ਲਹਿੰਦੇ ਆ ਲਾ ਕੇ ਨਾ ਬਹੁਤ ਜ਼ਿਆਦਾ ਪੈਸੇ ਬਣ ਜਾਂਦੇ ਨੇ।
ਹਾਂਜੀ, ਕਾਫੀ ਜ਼ਿਆਦਾ ਹੋ ਜਾਂਦੇ ਆ।
ਮਤਲਬ ਕਿ ਅਗਰ ਤੁਸੀਂ 2-3 ਹਜ਼ਾਰ ਯੂਰੋ ਜਾਂ ਡਾਲਰ ਕਮਾਉਂਦੇ ਪਏ ਹੋ, ਠੀਕ ਹੈ, ਤੇ 3000 ਦਾ ਮਤਲਬ ਸਾਡੇ ਪਾਕਿਸਤਾਨ ਦੇ ਵਿੱਚ 9, 9.5 ਲੱਖ ਰੁਪਈਆ, 8.5 ਲੱਖ ਰੁਪਈਆ ਬਣ ਜਾਂਦਾ ਹੈ।
ਬਿਲਕੁਲ। ਉਹਨਾਂ ਨੂੰ ਇਹ ਮੌਜ ਹੁੰਦੀ ਕਿ ਇੱਥੇ ਆਣ ਕੇ ਕਾਫੀ ਜ਼ਿਆਦਾ ਪੈਸੇ ਬਣ ਜਾਂਦੇ ਆ, ਬਿਲਕੁਲ।
ਪੈਸੇ ਜ਼ਿਆਦਾ ਹੋ ਜਾਂਦੇ ਨੇ। ਤੇ ਫਿਰ ਕੁਛ ਚੀਜ਼ਾਂ ਦਿਖਾਵੇ ਵੀ ਲਈ ਵੀ ਲੈਣੀਆਂ ਪੈਂਦੀਆਂ ਨੇ ਕਿ ਇੱਕ ਬੰਦਾ ਇਹ 2-4 ਸਾਲਾਂ ਬਾਅਦ ਆਂਦਾ ਪਿਆ ਤੇ
ਹਾਂਜੀ।
ਹੂੰ।
ਉਹ ਗੱਡੀ ਨਹੀਂ ਲੈ ਸਕਿਆ, ਭਾਵੇਂ ਉਹ ਰੈਂਟ ਤੇ ਹੀ ਲੈ ਕੇ ਕਿਉਂ ਨਾ ਆਂਦਾ ਹੋਏ, ਲੇਕਿਨ ਉਹਨੇ ਆਪਣਾ ਵਿਖਾਣਾ ਕਿ ਭਾਈ ਮੈਂ ਬਾਹਰੋਂ ਆਇਆ, ਦੁਨੀਆ
ਬਿਲਕੁਲ।
ਬਿਲਕੁਲ ਐਵੇਂ
ਵੇਖੇ।
ਹਾਂਜੀ।
ਤੇ ਜੇ ਕੋਈ ਕੁਛ ਮੰਗ ਲਵੇ ਤੇ ਉਹ ਹਾਲ ਉਹਦੇ ਉਹੋ ਜਿਹੇ ਬੁਰੇ ਹੋ ਜਾਂਦੇ ਨੇ ਜਿਹੜੇ ਪਾਕਿਸਤਾਨ 'ਚ ਵੀ ਨਹੀਂ ਹੁੰਦੇ।
ਐਵੇਂ ਹੀ ਹੈ।
ਬਿਲਕੁਲ ਏਦਾਂ ਹੀ, ਏਦਾਂ ਹੀ। ਤੇ
ਲੇਕਿਨ ਰਮਤੇ ਦੀ ਸਟੋਰੀ ਤੇ ਆਉਂਦੇ ਆ, ਬਹੁਤ ਵਧੀਆ ਸਟੋਰੀ ਸੀ, ਬਹੁਤ ਹੀ
ਬਿਲਕੁਲ।
ਮਜ਼ੇ ਵਾਲਾ ਗਾਣਾ ਸੀ।
ਜੂਤ ਫਿਰੇ ਨੇ ਇਹਨਾਂ ਨੂੰ, ਲੇਕਿਨ ਉਹਨਾਂ ਨੇ ਪੰਜਾਬ 'ਚ ਆ ਕੇ ਸ਼ੋਖੀਆਂ ਪੂਰੀਆਂ ਮਾਰੀਆਂ ਨੇ ਉਹਨਾਂ ਨੇ।
ਨਹੀਂ, ਸੀਟੀਆਂ ਸੀਟੀਆਂ ਹੈ।
ਆਪਣੇ ਯਾਰਾ ਬੇਲੀਆਂ ਸਹੀ।
ਸ਼ੀਖੀਆਂ, ਸ਼ੀਖੀਆਂ, ਵੈਸੇ ਨਵਾਂ ਵਰਡ ਮਿਲ ਗਿਆ ਆਪਾਂ ਨੂੰ, ਸ਼ੀਖੀਆਂ। ਅਸੀਂ ਕਹਿੰਦੇ ਸੀ ਸ਼ੋਖੀਆਂ, ਚਲੋ ਅਸੀਂ ਵੀ ਕਮਾ ਕਰਾਂਗੇ ਬਹੁਤੀਆਂ ਸ਼ੀਖੀਆਂ ਨਾ ਮਾਰੋ।
ਠੀਕ ਹੈ।
ਲੋ ਜੀ, ਬਹੁਤ ਮਜ਼ੇ ਦੀ ਵੀਡੀਓ ਸੀ, ਸਾਨੂੰ ਤੇ ਵੀਡੀਓ ਬਹੁਤ ਚੰਗੀ ਲੱਗੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟਸ 'ਚ ਜ਼ਰੂਰ ਦੱਸਣਾ।
ਬਿਲਕੁਲ।
ਜਿਹੜੇ ਜਿਹੜੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ।
ਸਬਸਕ੍ਰਾਈਬ।
ਮਿਲਦੇ ਆ ਨਵੀਂ ਵੀਡੀਓ 'ਚ, ਉਦੋਂ ਤੱਕ ਰੱਖੋ ਆਪਣਾ ਖਿਆਲ, ਰੱਬ ਰਾਖਾ।
ਰੱਬ ਰਾਖਾ।